ਅਰੈਸਟ ਕੀਤੇ ਸੀ, ਉਹ ਕਿਉਂ ਛੱਡੇ ਡੀਆਈਜੀ ਉਹਦੇ ਆਖੇ?
ਜਿਹੜਾ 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 ਅੰਮ੍ਰਿਤਸਰ ਅਸੀਂ ਕਿਹੜਾ ਬੰਦਾ ਛੱਡਿਆ, ਅਰੈਸਟ ਕੀਤਾ ਅਸੀਂ ਬੰਦਾ ਅਰੈਸਟ ਕਿਹੜਾ ਕੀਤਾ?
ਉਹ ਡੀਆਈਜੀ ਦੇ ਆਖੇ ਤੁਸੀਂ ਬੰਦੇ ਕਿਉਂ ਛੱਡੇ? ਡੀਜੀਪੀ ਦੇ ਕਹਿਣ ਤੇ ਗ੍ਰਹਿ ਮੰਤਰਾਲੇ, ਅਹ ਪ੍ਰਭਜੀਤ ਜੀ, ਗ੍ਰਹਿ ਮੰਤਰਾਲੇ ਦੇ ਕਹਿਣ ਤੇ।
ਅਸੀਂ ਬੰਦਾ ਕਿਹੜਾ ਅਰੈਸਟ ਕੀਤਾ? ਬੰਦਾ ਕਿਹੜਾ ਅਰੈਸਟ ਕੀਤਾ?
ਸਰਦਾਰ ਜੀ, ਪੰਜ- ਪੰਜੀ ਬੰਦੇ ਗੋਇੰਦਵਾਲ ਸਾਹਿਬ ਤੋਂ ਛੱਡੇ ਆ।
ਕਿੰਨੇ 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 ਛੱਡੇ, ਕਿੰਨੇ ਫੜਿਆ?
ਨਿਰੰਜਨ ਸਿੰਘ ਬਗਰਾਲੀ ਸ- ਗੋਇੰਦਵਾਲ ਜਿਹੜੇ ਤੁਹਾਡੇ ਚੋਲੇ ਦੇ ਐਸਐਚਓ ਸਾਹਿਬ ਹੀ।
ਨ- ਫਿਰ ਚੋਲੇ ਦੀ ਗੱਲ ਕਰੋ ਨਾ, ਗੋਇੰਦਵਾਲ ਦੀ ਨਹੀਂ ਨਾ।
ਹਾਂ, ਤੇ ਫਿਰ ਦੇਖੋ ਡਿਪਟੀ ਕਿਹੜਾ ਪੈਂਦਾ?
ਗੋ ਗੋ ਨਾ ਜੇ ਨਾ, ਬਿਲਕੁਲ ਨਹੀਂ।
ਡਿਪਟੀ ਗੋਇੰਦਵਾਲ ਪੈਂਦਾ, ਤੁਸੀਂ ਵੀ ਡੀ- ਡਿਪਟੀ ਗੋਇੰਦਵਾਲ ਦੇ ਅੰਡਰ ਪੈਂਦੇ ਜੇ।
ਜਿਹੜੇ ਜਿਹੜੇ ਮੇਰੇ ਥਾਣੇ ਦੀ ਜੂਰੀਡਿਕਸ਼ਨ ਦਾ ਬੰਦਾ, ਉਹਨੂੰ ਮੈਂ ਦੇਖਣਾ।
ਇਹ ਇਸ ਤਰ੍ਹਾਂ ਨਹੀਂ ਹੁੰਦੀ ਇੰਸਪੈਕਟਰ ਸਾਹਿਬ।
ਨਾ ਨਾ ਯਾਰ, ਮੇਰੀ ਮੇਰੀ ਇੱਕ ਗੱਲ ਆ, ਮੈਂ ਯਾਰ ਤੁਸੀਂ ਤਾਂ ਕਹਾਣੀ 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 ਨਹੀਂ, ਕਹਾਣੀ ਨਹੀਂ, ਕਹਾਣੀ ਨਹੀਂ।
ਡ- ਮੰਨ ਲਓ ਤੁਸੀਂ ਇੱਥੇ ਵਿਸ਼ਵਾਸ ਦਵਾ ਰਹੇ ਜੀ, ਤੁਸੀਂ ਇੱਥੇ ਕੋਈ ਸਾਨੂੰ ਵਿਸ਼ਵਾਸ ਦਵਾ ਕੇ ਜਾਂਦੇ ਜੀ ਕਿ ਤੁਸੀਂ ਆਪਣੇ ਵਿਆਹ- ਕਹਾਣੀਆਂ ਦੀ ਨਹੀਂ ਗੱਲ। ਇਹ ਤੁਸੀਂ ਉਦੋਂ ਵੀ ਇਹ ਗੱਲ ਇਕਬਾਲ ਨਾਲ ਕੀਤੀ ਸੀ।
ਮੈਂ ਮੈਂ ਨਾ,
ਮੈਂ ਬਕਾਇਦਾ ਡਿਪਟੀ ਸਾਹਿਬ ਨਾਲ ਮੇਰੀ ਇਸ ਤੇ ਗੱਲ ਬਹਿਸ ਹੋਈ, ਕਿਉਂ ਉਹ ਵੀਰ ਜੀ ਹੋਈ ਨਾ।
ਜਿਹੜੀ ਕਹਾਣੀ ਹੈ ਨਾ, ਕਹਾਣੀ ਨਹੀਂ ਮੈਂ ਮੇਰੀ ਤੁਸੀਂ ਤੁਸੀਂ ਪਾਉਂਦੇ ਜੇ ਖਿਲਾਫ ਤੁਸੀਂ ਤੁਸੀਂ ਖਰਾ ਯਾਰ, ਡੀਆਈਜੀ ਸਾਹਿਬ ਦੇ ਲੈਵਲ ਤੇ ਉਹਨਾਂ ਨੇ ਅੰਮ੍ਰਿਤਸਰ ਦਾ ਰਿਜ਼ੋਲਵ ਕਰਾਇਆ ਸੀ ਤਰਨ ਤਾਰਨ।
ਮੈਂ ਨਹੀਂ, ਕਹਾਣੀ ਨਹੀਂ, ਕਹਾਣੀ ਨਹੀਂ। ਡੀਆਈਜੀ ਉਹਦੇ ਕਮਲਾ ਥੋੜੀ ਵੀ ਸਾ- ਤਿੰਨਾਂ ਜ਼ਿਲ੍ਹਿਆਂ ਦੀ ਗੱਲ ਰੱਖੀ ਉਹਨੇ। ਨਾ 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 ਨਾ, ਡੀਆਈਜੀ ਨੇ ਡੀਜੀਪੀ ਦੇ ਲੈਵਲ ਤੇ ਗੱਲ ਕੀਤੀ ਉੱਥੇ।
ਚਲੋ ਯਾਰ, ਡੀਜੀਪੀ ਸਾਹਿਬ ਤਾਂ ਦੇਖੋ, ਤੁਹਾਡੀ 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 ਗੱਲ ਕਿਹਦੇ ਨਾਲ ਹੋਈ ਹੈ?
ਡੀਜੀਪੀ ਕੌਣ ਹੈ? ਸਾਰੇ ਪੰਜਾਬ ਦਾ ਨਾ। ਗ੍ਰਹਿ ਮੰਤਰਾਲਾ ਕਿਹਦਾ? ਸਾਰੇ ਪੰਜਾਬ ਦਾ ਨਾ। ਪੰਜਾਬ ਦਾ ਮੁੱਖ ਮੰਤਰੀ ਕੌਣ ਹੈ? ਸਾਰੇ ਪੰਜਾਬ ਦਾ ਨਾ। ਮੇਰੀ ਡੀਆਈਜੀ ਤੇ ਡੀਜੀਪੀ ਦੇ ਬਿਹਾਫ ਤੇ।
ਕਿਹਦੇ ਨਾਲ ਹੋਈ ਹੈ?
ਹੁਣ ਕਿਤਨਾ ਮਤਲਬ ਗੱਲ
ਹਾਂ, ਤੁਸੀਂ ਤੁਸੀਂ ਜਿਹੜੀ ਹੁਣ ਤੁਹਾਡੀ ਡੀਆਈ ਸਾਹਿਬ ਨਾਲ ਕੀ
ਡੀਆਈਜੀ ਸਾਹਿਬ ਕਿਹੜੇ ਨਾਲ ਗੱਲ ਹੋਈ ਆ?
ਡੀਆਈਜੀ ਨਾਲ ਉਦੋਂ ਬਕਾਇਦਾ ਅਸੀਂ ਲਾਈਨ ਤੇ ਉਹ ਗੱਲ ਕੀਤੀ,
ਕੀ ਨਾਂ ਕੀ ਉਹਨਾਂ ਦਾ?
ਕੀ ਕੀ ਗੱਲ ਕੀ ਹੋਈ ਹੈ?
ਜਦੋਂ ਤੁਹਾਡੀ ਗੱਲ ਆ ਗਈ ਨਾ, ਉਹ ਉਹਨਾਂ ਕਿਹਾ ਵੀ ਮੈਂ ਕਹਿ ਦਿੰਦਾ ਐਸਐਸਪੀ ਤਰਨਤਾਰਨ ਨੂੰ।
ਹੋ ਗਈ ਹੋ ਗਈ ਸਰ ਨਾਲ ਗੱਲ ਉਹਨਾਂ ਦੀ।
ਹਾਂ, ਅ ਇਹ ਹੁਣ ਉਹਨਾਂ ਨੂੰ ਪਤਾ।
ਆਓ।